ਤੀਹ ਪੈਂਤੀ ਸਾਲ ਤੋਂ ਤੀਹ ਕੁ ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਇੱਦਾਂ ਹੀ ਬੱਸਾਂ ਲਿਜਾ ਰਹੇ ਨੇ। ਬਾਂਕੇ ਬਿਹਾਰੀ ਜੀ ਦੇ, ਰਾਧਾ ਰਾਣੀ ਦੇ ਦਰਸ਼ਨਾਂ ਨੂੰ ਬੱਸਾਂ ਜਾਂਦੀਆਂ ਨੇ। ਇਹਨਾਂ ਨੂੰ ਦੇਖ ਕੇ ਇਲਾਕੇ 'ਚ ਬਹੁਤ ਬੱਸਾਂ ਹੋਰ ਵੀ ਜਾ ਰਹੀਆਂ, ਜਗਰਾਤੇ ਵੀ ਕਰਾ ਰਹੇ ਆ। ਇਹ ਧਰਮ ਦਾ ਕੰਮ ਸਾਰਿਆਂ ਨੂੰ ਵੱਧ ਚੜ੍ਹ ਕੇ ਸਹਿਯੋਗ ਕਰਨਾ ਚਾਹੀਦਾ ਹੈ। ਇੱਦਾਂ ਹੀ ਧਰਮ ਦੇ ਨਾਲ ਜੁੜੇ ਰਹਿਣ ਸਾਰੇ।
ਚਾਰ ਮਈ ਨੂੰ ਮਹਾਮਾਈ ਦਾ ਜਾਗਰਣ ਹੋ ਰਿਹਾ ਇਸੇ ਜਗ੍ਹਾ ਦੇ ਉੱਤੇ, ਇਸੇ ਜਗ੍ਹਾ ਦੇ ਉੱਤੇ ਕਿਸ ਤਰ੍ਹਾਂ ਦਾ ਉਪਰਾਲਾ ਦੇਖ ਰਹੇ ਹੋ? ਇਹ ਭਰਾ ਸਾਰੇ ਨੌਜਵਾਨ ਪੀੜ੍ਹੀ ਨਾਲ ਜੁੜੀ ਹੋਈ ਹੈ।
ਬਾਈਵਾਂ ਜਾਗਰਣ ਹੈ। ਜਗਰਾਤੇ ਦੇ ਪ੍ਰਤੀ ਇਲਾਕੇ ਦੇ ਲੋਕਾਂ 'ਚ ਬਹੁਤ ਉਤਸ਼ਾਹ ਹੈ। ਉਹ 'ਚ ਵੱਧ ਚੜ੍ਹ ਕੇ ਲੋਕੀ ਹਿੱਸਾ ਲੈਂਦੇ ਤੇ ਮਾਂ ਮਾਈ ਦਾ ਗੁਣਗਾਨ ਕਰਦੇ।
ਬਾਂਸਲ ਜੀ, ਬੜੇ ਲੰਬੇ ਸਮੇਂ ਤੋਂ ਬੱਸ ਯਾਤਰਾ, ਅੱਜ ਕਿਹੜੀ ਜਗ੍ਹਾ ਤੇ ਔਰ ਕਿੱਥੇ ਜਾ ਰਹੀ, ਕਿੰਨੇ ਦਿਨ ਦਾ ਟੂਰ ਹੈ?
ਭਾਈ, ਲੁਧਿਆਣੇ ਤੋਂ ਚਾਰ ਦਿਨ ਦਾ ਟੂਰ ਹੈ। ਬ- ਬਾਂਕੇ ਬਿਹਾਰੀ, ਰਾਵਲ, ਬਰਸਾਨਾ, ਆਪਣਾ ਨਾਮ ਰਮਨ ਰੇਤੀ, ਹੋਰ ਕਾਫੀ ਜਗ੍ਹਾ ਬੱਸ ਜਾ ਰਹੀ ਹੈ।
ਮਤਲਬ ਕਾਫੀ ਜਗ੍ਹਾ ਬੱਸ ਲੈ ਕੇ ਆ ਰਹੇ, ਕਿੰਨੀ ਸੰਗਤ ਨਾਲ ਲੈ ਕੇ ਜਾ ਰਹੇ?
ਹਾਂ, ਸਮਝੋ ਪੰਜਾਹ ਸਵਾਰੀਆਂ ਹੈਗੀਆਂ।
ਤੇ ਏਸੀ ਬੱਸ ਹੈ?
ਹਾਂਜੀ, ਏਸੀ ਬੱਸ ਟੂ ਬਾਈ ਟੂ।
ਇਸ ਤਰ੍ਹਾਂ ਦਾ ਉਤਸ਼ਾਹ ਦੇਖ ਰਹੇ ਹੋ, ਕਿੰਨੇ ਯੁਵਾ ਪੀੜ੍ਹੀ ਤੁਹਾਡੇ ਨਾਲ ਜਾਗਰਣ ਦੀ ਕਮੇਟੀ 'ਚ ਵੀ ਜੁੜੇ ਹੋਏ ਆ?
ਹਾਂਜੀ, ਕਮੇਟੀ 'ਚ ਹੈਗੇ ਹੈਗੇ ਪੰਦਰਾਂ ਵੀਹ ਬੰਦੇ ਸੀ ਜਾਗਰਣ।
ਬੜਾ ਲੰਬੇ ਸਮੇਂ ਤੋਂ ਇਸ ਇਲਾਕੇ 'ਚ ਤੁਸੀਂ ਸਟਾਰਟਿੰਗ ਕੀਤੀ ਜਾਗਰਣ ਦੀ, ਅਜੇ ਤੱਕ ਚੱਲ ਰਹੀ ਹੈ।
ਹਾਂਜੀ ਹਾਂਜੀ, ਪੱਚੀ ਸਾਲ ਹੋ ਗਏ ਜੀ।
ਕਿਰਪਾ ਫੁੱਲ ਮਾਮਾ।
ਫੁੱਲ ਫਨ ਮਹਾਮਾਈ ਦੀ ਕਿਰਪਾ ਜੀ।
ਹੁਣ ਅੱਜ ਸੰਗਤ ਦਾ ਉਤਸ਼ਾਹ ਕਿਸ ਤਰ੍ਹਾਂ ਮਿਲ ਰਿਹਾ ਤੁਹਾਨੂੰ?
ਤੁਹਾਡੇ ਸਾਹਮਣੇ ਆ ਜੀ ਸਭ ਦੇ, ਦੇਖੋ ਉਤਸ਼ਾਹ ਜਾ ਰਿਹਾ, ਹਰ ਵਾਰੀ ਫੁੱਲ ਅੱਗੇ ਤੋਂ ਅੱਗੇ ਵੱਧਦੇ ਜਾ ਰਹੇ ਆ।
ਭਾਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨੀ ਤੋਂ ਜਿੰਨੀ ਵੱਧ ਤੋਂ ਵੱਧ ਸੰਗਤ ਨਾਲ ਜੋੜੀਏ ਆਪਣੇ, ਜਿੰਨੇ ਤੋਂ ਵੱਧ ਤੋਂ ਵੱਧ ਸੰਗਤ ਨਾਲ ਲਿਜਾ ਕੇ ਦਰਸ਼ਨ ਕਰਾਈਏ। ਸਾਡੇ ਕਲੱਬ ਦਾ ਇਹੀ ਟੀਚਾ ਰਿਹਾ ਵਾ। ਅਸੀਂ ਜਗਰਾਤਾ ਕਰਾਉਂਦੇ ਨੂੰ ਸਾਨੂੰ ਬਾਈ ਸਾਲ ਹੋ ਗਏ, ਬਾਈਵਾਂ ਜਾਗਰਣ, ਪੱਚੀ ਸਾਲ ਹੋ ਗਏ ਜਗਰਾਤਾ ਕਰਾਉਂਦੇ ਨੂੰ। ਵੀਹ ਸਾਲ ਮੈਨੂੰ ਖੁਦ ਹੋ ਗਏ ਇਸ ਕਲੱਬ ਨਾਲ ਜੁੜੇ ਨੂੰ, ਐਜ਼ ਅ ਮੈਂਬਰ ਸ਼ੁਰੂ ਕੀਤਾ ਸੀ। ਅੱਜ ਪ੍ਰਧਾਨ ਜੀ ਦੀ ਕਿਰਪਾ ਨਾਲ ਮੈਂ ਚੇਅਰਮੈਨ ਇਸ ਕਲੱਬ ਦਾ। ਪਰ ਅਸੀਂ ਚੇਅਰਮੈਨ ਨਾ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਆਪ ਨੂੰ ਇੱਕ ਮੈਂਬਰ ਹੀ ਸਮਝਦੇ ਹਾਂ। ਅਸੀਂ ਸਭ ਮਿਲ ਕੇ ਮਹਾਮਾਈ ਦਾ ਗੁਣਗਾਨ ਕਰਦੇ ਹਾਂ, ਮਹਾਮਾਈ ਦੀ ਲੋਕਾਂ ਨੂੰ ਮਹਾਮਾਈ ਨਾਲ ਜੋੜਦੇ ਹਾਂ ਤਾਂ ਕਿ ਲੋਕ ਵੱਧ ਤੋਂ ਵੱਧ ਮਹਾਮਾਈ ਦਾ ਨਾਮ ਜਪਣ।
ਤੇ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਜਾ ਰਹੇ ਆ, ਕੋਈ ਰਾਹ 'ਚ ਕਿਸ ਤਰ੍ਹਾਂ ਦੇ ਅਰੇਂਜ ਕੀਤੇ ਗਏ ਆ?
ਰਾਹ ਦੇ ਵਿੱਚ ਜਿਵੇਂ ਰੁਕਣਗੇ ਇੱਕ ਦੋ ਜਗ੍ਹਾ 'ਤੇ, ਪੁਆਇੰਟਾਂ ਦੇ ਉੱਤੇ ਚਾਹ ਦੀ ਸੁਵਿਧਾ ਦਿੱਤੀ ਜਾਏਗੀ, ਆਉਂਦੇ ਹੋਏ ਚਾਹ ਦੀ ਸੁਵਿਧਾ ਦਿੱਤੀ ਜਾਏਗੀ। ਬਾਕੀ ਉੱਥੇ ਆਪਣਾ ਹਰ ਤਰੀਕੇ ਦੀ ਖਾਣ ਪੀਣ ਦੀ ਵਿਵਸਥਾ ਪੂਰੀ ਭਰਪੂਰ ਕੀਤੀ ਗਈ ਹੈ।
ਬਹੁਤ ਵਧੀਆ ਲੱਗ ਰਿਹਾ। ਅਸੀਂ ਪਹਿਲੀ ਵਾਰੀ ਜਾ ਰਹੇ ਹਾਂ। ਭਾਜੀ ਸਾਨੂੰ ਬੜੀ ਵਾਰੀ ਕਹਿੰਦੇ ਹੁੰਦੇ ਚਲੋ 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 ਚਲੋ, ਹਰ ਵਾਰੀ ਪ੍ਰੋਗਰਾਮ ਬਣਾਉਂਦੇ ਬਣਾਉਂਦੇ ਰਹਿ ਜਾਂਦਾ ਸੀ, ਪਰ ਇਸ ਵਾਰੀ ਬੁਲਾ ਲਿਆ ਉਹਨਾਂ ਨੇ।
ਇਸੇ ਇਲਾਕੇ ਇਸੇ ਇਲਾਕੇ 'ਚ ਰਹਿੰਦੇ ਹੋ? ਕਿਸ ਤਰ੍ਹਾਂ ਦਾ ਸੰਜੇ ਜੀ ਦਾ ਅ, ਦੇਖਦੇ ਹੋ ਉਪਰਾਲਿਆਂ ਨੂੰ?
ਹਾਂਜੀ ਹਾਂਜੀ, ਇਸੇ ਲਈ। ਇਹ ਤਾਂ ਜੀ ਬਹੁਤ ਉਪਰਾਲੇ ਕਰਦੇ ਰਹਿੰਦੇ ਆ ਜੀ। ਇਹ ਸੰਗਤ ਨਾਲ ਜਿੰਨੀ ਲੈ ਕੇ ਜਾਣ ਓਨੀ ਘੱਟ ਹੈ ਇਹਨਾਂ ਲਈ। ਇਹ ਤਾਂ ਲੱਗੇ ਰਹਿੰਦੇ ਆ ਜੀ ਇਸ ਕੰਮ ਨੂੰ। ਬਹੁਤ ਵਧੀਆ ਗੱਲ ਹੈ, ਚੱਲਦੇ ਰਹਿੰਦੇ।
ਅੱਜ ਤੁਹਾਨੂੰ ਵੀ ਮੌਕਾ।
ਸਾਡੇ ਵੱਲੋਂ ਤਾਂ ਸਾਰਾ ਅਰੇਂਜਮੈਂਟ ਬਹੁਤ ਵਧੀਆ ਹੈਗਾ। ਹਲਵਾਈ ਅਸੀਂ ਨਾਲ ਲੈ ਕੇ ਜਾ ਰਹੇ ਹਾਂ, ਰਾਸ਼ਨ ਪਾਣੀ ਸਾਰਾ ਨਾਲ ਹੁੰਦਾ ਹੈਗਾ ਵੈ। ਅਸੀਂ ਹੋਟਲ ਬੁੱਕ ਕਰਵਾ ਰੱਖੇ ਹੁੰਦੇ, ਰੂਮ ਸਾਡੇ ਅਵੇਲੇਬਲ ਹੁੰਦੇ ਹੈਗੇ ਆ। ਬਾਕੀ ਸਾਰੀ ਸੰਗਤ ਦੇ ਸਿਰ 'ਤੇ ਹੈ, ਉਹੀ ਦੱਸਣ ਵਾਲੀ ਹੈਗੀ ਹੈ ਕਿ ਉਹਨਾਂ।
ਬਾਰੇ ਅਸੀਂ ਕਹਾਂਗੇ, ਉੱਥੇ ਜਾ ਕੇ ਬੜਾ ਆਨੰਦ ਆਉਂਦਾ, ਠਾਕੁਰ ਜੀ ਦੀ ਅਪਾਰ ਕਿਰਪਾ ਹੁੰਦੀ ਹੈ।
ਕਿੰਨੇ ਸਾਲਾਂ ਤੋਂ ਜਾਂਦੇ ਹੋ ਇਸ ਭਵਨ?
ਮੈਂ ਦੋ ਸਾਲ ਪਹਿਲਾਂ ਵੀ ਗਈ ਸੀਗੀ।
ਵਧੀਆ ਅਰੇਂਜ ਹੁੰਦਾ ਸਰ।
ਬਹੁਤ ਅੱਛਾ ਅਰੇਂਜਮੈਂਟ ਵੀ ਬਹੁਤ ਅੱਛਾ ਹੈ, ਬਹੁਤ ਅੱਛਾ ਦਰਸ਼ਨ ਵੀ ਬਹੁਤ ਅੱਛੇ ਹੁੰਦੇ ਹੈ। ਬਾਕੀ ਠਾਕੁਰ ਜੀ ਦੀ ਹਾਂ ਹਾਂਜੀ ਹਾਂਜੀ ਕਿਰਪਾ, ਇਹਨਾਂ ਦੀ ਕਿਰਪਾ ਹੈਗੀ ਹੈ, ਬੁਲਾਉਂਦੇ ਨੇ ਅਤੇ ਜਾਂਦੇ ਹਾਂ ਅਸੀਂ, ਹਾਂਜੀ।
ਇਸ ਵਾਰੀ ਚਾਰ ਦਿਨ ਦਾ ਟੂਰ ਹੈ ਜੀ, ਤੇ ਵਧੀਆ ਲੱਗ ਦੇਖ ਸਕਦੇ ਜੀ।
ਹਰ ਸਾਲ ਤਾਂ ਨਹੀਂ ਜਾਂਦੇ ਵੈਸੇ, ਜਾਂਦੇ ਨੂੰ ਮੈਂ ਹੋ ਗਏ ਤੇ ਤੀਹ ਪੈਂਤੀ ਸਾਲ ਹੋ ਗਏ, ਪੈਂਤੀ ਸਾਲ।
ਬਹੁਤ ਕੁਝ ਜੋ ਵੀ ਪਾਇਆ ਬਿਹਾਰੀ ਜੀ ਤੋਂ ਪਾਇਆ, ਵਧੀਆ ਲੱਗ,
ਬਿਹਾਰੀ ਜੀ ਤੋਂ ਪਾਏ, ਹਾਂਜੀ। ਬੱਚੇ ਬੱਚੇ ਬਿਹਾਰੀ ਜੀ ਤੋਂ ਪਾਏ। ਹਾਂਜੀ ਹਾਂਜੀ
ਅੱਛਾ ਮਾਹੌਲ ਲੱਗ ਰਿਹਾ। ਅਰੇਂਜ ਸਾਰਾ ਵਧੀਆ ਹੁੰਦਾ ਜੀ ਕਲੱਬ ਵੱਲੋਂ,
ਹਾਂਜੀ, ਵਧੀਆ। ਨਹੀਂ, ਇੱਧਰ ਇੱਥੇ ਇੱਥੋਂ ਤਾਂ ਅਸੀਂ ਪਹਿਲੀ ਵਾਰ ਜਾ ਰਹੇ ਹਾਂ। ਹਾਂ, ਉੱਦਾਂ ਜਾਂਦੇ ਰਹਿੰਦੇ ਆ।
ਉੱਦਾਂ ਜਾਂਦੇ ਰਹੇ। ਤੁਸੀਂ ਦੇਖ ਰਹੇ ਹੋ The Chirag News। ਇਸ ਸਮੇਂ ਅਸੀਂ ਖੜੇ ਹਾਂ ਲੁਧਿਆਣਾ ਦੇ ਨੀਲਾ ਝੰਡਾ ਗੁਰਦੁਆਰਾ ਨਿਊ ਹਰਗੋਬਿੰਦ ਨਗਰ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਸਿਟੀ ਯੂਥ ਕਲੱਬ ਵੱਲੋਂ ਬਰਸਾਨੇ ਵਰਿੰਦਾਵਨ ਬੱਸ ਯਾਤਰਾ ਜਾ ਰਹੀ ਹੈ, ਜੋ ਪ੍ਰਧਾਨ ਸੰਜੇ ਬਾਂਸਲ ਜੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਵਰਿੰਦਾਵਨ ਬੱਸ ਯਾਤਰਾ ਲੈ ਰਹੀ ਹੈ, ਜਿੱਥੇ ਆਜ਼ਾਦ ਸਵੀਟ ਸ਼ਾਪ ਤੋਂ ਮੇਰੇ ਨਾਲ ਦੀਪਕ ਜੀ ਸਾਡੇ ਨਾਲ ਮੌਜੂਦ ਹੈ। ਦੀਪਕ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਸੰਜੇ ਬਾਂਸਲ ਜੀ ਬੜੇ ਲੰਬੇ ਸਮੇਂ ਤੋਂ ਬੱਸ ਯਾਤਰਾ ਲੈ ਕੇ ਜਾ ਰਹੇ ਆ?
ਇਹ ਸੰਜੇ ਬਾਂਸਲ ਜੀ ਸਾਡੇ ਦੋਸਤ ਵੀ ਨੇ, ਪਿਛਲੇ ਤੀਹ ਤੀਹ ਪੈਂਤੀ ਸਾਲ ਤੋਂ, ਤੀਹ ਕੁ ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਇਹ ਇੱਦਾਂ ਹੀ ਬੱਸਾਂ ਲਿਜਾ ਰਹੇ ਨੇ। ਬਾਂਕੇ ਬਿਹਾਰੀ ਜੀ ਦੇ, ਰਾਧਾ ਰਾਣੀ ਦੇ ਦਰਸ਼ਨਾਂ ਨੂੰ ਬੱਸਾਂ ਜਾਂਦੀਆਂ ਨੇ। ਇਹਨਾਂ ਨੂੰ ਦੇਖ ਕੇ ਇਲਾਕੇ 'ਚ ਬਹੁਤ ਬੱਸਾਂ ਹੋਰ ਵੀ ਜਾ ਰਹੀਆਂ, ਜਗਰਾਤੇ ਵੀ ਕਰਾ ਰਹੇ ਆ। ਇਹ ਧਰਮ ਦਾ ਕੰਮ ਸਾਰਿਆਂ ਨੂੰ ਵੱਧ ਚੜ੍ਹ ਕੇ ਸਹਿਯੋਗ ਕਰਨਾ ਚਾਹੀਦਾ। ਇੱਦਾਂ ਹੀ ਧਰਮ ਦੇ ਨਾਲ ਜੁੜੇ ਰਹਿਣ ਸਾਰੇ।
ਚਾਰ ਮਈ ਨੂੰ ਮਹਾਮਾਈ ਦਾ ਜਾਗਰਣ ਹੋ ਰਿਹਾ ਇਸੇ ਜਗ੍ਹਾ ਦੇ ਉੱਤੇ, ਇਸੇ ਜਗ੍ਹਾ ਦੇ ਉੱਤੇ। ਕਿਸ ਤਰ੍ਹਾਂ ਦਾ ਉਪਰਾਲਾ ਦੇਖ ਰਹੇ ਹੋ? ਇਹ ਭਰਾ ਸਾਰੇ ਨੌਜਵਾਨ ਪੀੜ੍ਹੀ ਨਾਲ ਜੁੜੀ ਹੋਈ ਹੈ।
ਬਾਈਵਾਂ ਜਾਗਰਣ ਹੈ, ਜਗਰਾਤੇ ਦੇ ਪ੍ਰਤੀ ਇਲਾਕੇ ਦੇ ਲੋਕਾਂ 'ਚ ਬਹੁਤ ਉਤਸ਼ਾਹ ਹੈ, ਉਹ 'ਚ ਵੱਧ ਚੜ੍ਹ ਕੇ ਲੋਕੀ ਹਿੱਸਾ ਲੈਂਦੇ ਅਤੇ ਮਾਂ ਮਾਈ ਦਾ ਗੁਣਗਾਨ ਕਰਦੇ।
ਬਾਂਸਲ ਜੀ, ਬੜੇ ਲੰਬੇ ਸਮੇਂ ਤੋਂ ਬੱਸ ਯਾਤਰਾ, ਅੱਜ ਕਿਹੜੀ ਜਗ੍ਹਾ ਤੇ ਔਰ ਕਿੱਥੇ ਜਾ ਰਹੀ, ਕਿੰਨੇ ਦਿਨ ਦਾ ਟੂਰ ਹੈ?
ਭਾਈ, ਲੁਧਿਆਣੇ ਤੋਂ ਚਾਰ ਦਿਨ ਦਾ ਟੂਰ ਹੈ। ਬ- ਬਾਂਕੇ ਬਿਹਾਰੀ, ਰਾਵਲ, ਬਰਸਾਨਾ, ਆਪਣਾ ਨਾਮ ਰਮਨ ਰੇਤੀ, ਹੋਰ ਕਾਫੀ ਜਗ੍ਹਾ ਬੱਸ ਜਾ ਰਹੀ ਹੈ।
ਮਤਲਬ ਕਾਫੀ ਜਗ੍ਹਾ ਬੱਸ ਲੈ ਕੇ, ਕਿੰਨੀ ਸੰਗਤ ਨਾਲ ਲੈ ਕੇ ਜਾ ਰਹੇ?
ਹਾਂ, ਸਮਝੋ ਪੰਜਾਹ ਸਵਾਰੀਆਂ ਹੈਗੀਆਂ।
ਤੇ ਏਸੀ ਬੱਸ ਹੈ?
ਹਾਂਜੀ, ਏਸੀ ਬੱਸ ਟੂ ਬਾਈ ਟੂ।
ਤੇ ਜਿਹੜਾ ਜਾਗਰਣ ਹੈ ਮਹਾਮਾਈ ਦਾ ਕਿੰਨੀ ਤਰੀਕ ਨੂੰ ਹੈ?
ਇਹ ਚਾਰ ਮਈ ਦਾ ਜੀ, ਇਸੀ ਜਗ੍ਹਾ ਹਰਗੋਬਿੰਦ ਮਾਰਗ ਤੇ।
ਤੇ ਕਿਹੜੀ ਪਾਰਟੀ ਆ ਰਹੀ ਹੈ?
ਪਾਰਟੀਆਂ ਇਸ਼ਾਨ ਲਾਡੀ, ਤਾਰਾ ਚੰਦ ਮਹੰਤ ਤੇ ਇੱਕ ਸ਼ਰਮਾ ਮਹਾਕੁਮਾਰ।
ਅੱਛਾ,
ਮਹਾਕੁਮਾਰ ਸਾਹਿਬ।
ਕਿਸ ਤਰ੍ਹਾਂ ਉਤਸ਼ਾਹ ਦੇਖ ਰਹੇ ਹੋ, ਕਿੰਨੇ ਯੁਵਾ ਪੀੜ੍ਹੀ ਤੁਹਾਡੇ ਨਾਲ ਜਾਗਰਣ ਦੀ ਕਮੇਟੀ 'ਚ ਵੀ ਜੁੜੇ ਹੋਏ ਆ?
ਹਾਂਜੀ, ਕਮੇਟੀ 'ਚ ਹੈਗੇ ਹੈਗੇ ਪੰਦਰਾਂ ਵੀਹ ਬੰਦੇ ਸੀ ਜਾਗਰਣ।
ਬੜਾ ਲੰਬੇ ਸਮੇਂ ਤੋਂ ਇਸ ਇਲਾਕੇ 'ਚ ਤੁਸੀਂ ਸਟਾਰਟਿੰਗ ਕੀਤੀ ਜਾਗਰਣ ਦੀ, ਅਜੇ ਤੱਕ ਚੱਲ ਰਹੀ ਹੈ।
ਹਾਂਜੀ ਹਾਂਜੀ, ਪੱਚੀ ਸਾਲ ਹੋ ਗਏ ਜੀ।
ਕਿਰਪਾ ਫੁੱਲ ਮਹਾਮਾਈ ਦੀ।
ਫੁੱਲ ਫਨ ਮਹਾਮਾਈ ਦੀ ਕਿਰਪਾ ਜੀ।
ਹੁਣ ਅੱਜ ਸੰਗਤ ਦਾ ਉਤਸ਼ਾਹ ਕਿਸ ਤਰ੍ਹਾਂ ਮਿਲ ਰਿਹਾ ਤੁਹਾਨੂੰ?
ਆਹ ਤੁਹਾਡੇ ਸਾਹਮਣੇ ਆ ਜੀ ਸਭ ਦੇ, ਦੇਖੋ ਉਤਸ਼ਾਹ ਜਾ ਰਿਹਾ, ਹਰ ਵਾਰੀ ਫੁੱਲ ਅੱਗੇ ਤੋਂ ਅੱਗੇ ਵੱਧਦੇ ਜਾ ਰਹੇ ਆ।
ਕੀ ਕਹੋਗੇ ਵੀਰ ਜੀ, ਅੱਜ ਬਰਸਾਨੇ ਜਾ ਰਹੇ ਹੋ?
ਭਾਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨੀ ਤੋਂ ਜਿੰਨੀ ਵੱਧ ਤੋਂ ਵੱਧ ਸੰਗਤ ਨਾਲ ਜੋੜੀਏ ਆਪਣੇ, ਜਿੰਨੇ ਤੋਂ ਵੱਧ ਤੋਂ ਵੱਧ ਸੰਗਤ ਨਾਲ ਲਿਜਾ ਕੇ ਦਰਸ਼ਨ ਕਰਾਈਏ। ਸਾਡੇ ਕਲੱਬ ਦਾ ਇਹੀ ਟੀਚਾ ਰਿਹਾ ਵਾ। ਅਸੀਂ ਜਗਰਾਤਾ ਕਰਾਉਂਦੇ ਨੂੰ ਸਾਨੂੰ ਬਾਈ ਸਾਲ ਹੋ ਗਏ, ਬਾਈਵਾਂ ਜਾਗਰਣ, ਪੱਚੀ ਸਾਲ ਹੋ ਗਏ ਜਗਰਾਤਾ ਕਰਾਉਂਦੇ ਨੂੰ। ਵੀਹ ਸਾਲ ਮੈਨੂੰ ਖੁਦ ਹੋ ਗਏ ਇਸ ਕਲੱਬ ਨਾਲ ਜੁੜੇ ਨੂੰ। ਐਜ਼ ਅ ਮੈਂਬਰ ਸ਼ੁਰੂ ਕੀਤਾ ਸੀ, ਅੱਜ ਪ੍ਰਧਾਨ ਜੀ ਦੀ ਕਿਰਪਾ ਨਾਲ ਮੈਂ ਚੇਅਰਮੈਨ ਇਸ ਕਲੱਬ ਦਾ। ਪਰ ਅਸੀਂ ਚੇਅਰਮੈਨ ਨਾ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਆਪ ਨੂੰ ਇੱਕ ਮੈਂਬਰ ਹੀ ਸਮਝਦੇ ਹਾਂ। ਅਸੀਂ ਸਭ ਮਿਲ ਕੇ ਮਹਾਮਾਈ ਦਾ ਗੁਣਗਾਨ ਕਰਦੇ ਹਾਂ, ਮਹਾਮਾਈ ਦੀ ਲੋਕਾਂ ਨੂੰ ਮਹਾਮਾਈ ਨਾਲ ਜੋੜਦੇ ਹਾਂ ਤਾਂ ਕਿ ਲੋਕ ਵੱਧ ਤੋਂ ਵੱਧ ਮਹਾਮਾਈ ਦਾ ਨਾਮ ਜਪਣ।
ਸਾਡੇ ਨਾਲ ਹੋਰ ਵੀ ਸੇਵਾਦਾਰ ਮੌਜੂਦ ਹੈ ਇੱਥੇ ਜੋ ਸਾਡੇ ਨਾਲ ਜੁੜੇ ਹੈ। ਮੋਹਿਤ ਜੀ, ਬੜੇ ਲੰਬੇ ਸਮੇਂ ਤੋਂ ਤੁਸੀਂ ਕਲੱਬ ਦੇ ਨਾਲ ਸੇਵਾ ਕਰਦੇ ਆ ਰਹੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਮਿਲ ਰਿਹਾ ਸੰਗਤ ਦੇ ਵਿੱਚ ਵੀ ਤੁਹਾਨੂੰ?
ਦੇਖੋ ਜੀ, ਮੈਨੂੰ ਅਠਾਰਾਂ ਸਾਲ ਹੋ ਗਏ ਇਸ ਕਲੱਬ ਨਾਲ ਜੁੜੇ ਹੋਏ, ਸਿਟੀਜਨ ਯੂਥ ਕਲੱਬ ਦੇ ਨਾਲ। ਮੇਰਾ ਵੀ ਅਠਾਰ੍ਹਵਾਂ ਜਾਗਰਾਤਾ ਹੈ ਇਸ ਕਲੱਬ ਦੇ ਨਾਲ ਔਰ ਬਹੁਤ ਉਤਸ਼ਾਹ ਦੇ ਨਾਲ ਜਗਰਾਤਾ ਵੀ ਕਰਾਈਦਾ ਔਰ ਬੱਸਾਂ ਵੀ ਲੈ ਕੇ ਜਾਂਦੇ ਹਾਂ। ਕਦੀ ਪੈਦਲ ਚਿੰਤਪੁਰਨੀ ਜਾਂਦੇ ਸੀਗੇ, ਹੁਣ ਅਸੀਂ ਬਾਂਕੇ ਬਿਹਾਰੀ ਲਾਲ, ਵਰਿੰਦਾਵਨ, ਮਥੁਰਾ, ਬਰਸਾਨੇ ਹਰ ਜਗ੍ਹਾ ਬੱਸ ਲੈ ਕੇ ਜਾਂਦੇ ਹਾਂ। ਬਹੁਤ ਉਤਸ਼ਾਹ ਹੈ, ਸਾਰੀ ਸੰਗਤ ਸਾਡੇ ਨਾਲ ਇੱਦਾਂ ਨਹੀਂ ਜੁੜਦੀ, ਅਸੀਂ ਕਿਸੇ ਕਾਰਨਾਂ ਦੇ ਕਰਕੇ ਜੁੜਦੀ ਹੈ, ਜੋ ਅਸੀਂ ਸੁਵਿਧਾ ਦਿੰਦੇ ਹਾਂ ਹਰੇਕ ਨੂੰ।
ਕਿੰਨੀ ਟਿਕਟ ਰੱਖੀ ਹੋਈ ਹੈ?
ਅਸੀਂ ਬੱਤੀ ਸੌ ਰੁਪਏ ਕਿਰਾਇਆ ਰੱਖਿਆ ਜੀ, ਏ ਸੀ ਬੱਸ ਹੈ, ਰਹਿਣਾ ਜਾਣਾ ਉੱਥੇ ਏ ਸੀ ਦਾ ਹੈਗਾ ਜੀ। ਹਾਂਜੀ।
ਕਿੰਨੇ ਦਿਨ ਦਾ ਟੂਰ ਹੈ?
ਇਹ ਅੱਜ ਰਾਤ ਜਾ ਕੇ ਅਸੀਂ ਸੋਮਵਾਰ ਰਾਤ ਨੂੰ ਉੱਥੋਂ ਦੀ ਵਾਪਸ ਮੁੜਾਂਗੇ, ਮੰਗਲਵਾਰ ਸਵੇਰੇ ਸਵੇਰੇ ਆਪਣੇ ਇੱਥੇ ਮੁੜਾਂਗੇ ਜੀ।
ਤੇ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਜਾ ਰਹੇ ਆ, ਕੋਈ ਰਾਹ 'ਚ ਕਿਸ ਤਰ੍ਹਾਂ ਦੇ ਅਰੇਂਜ ਕੀਤੇ ਗਏ ਆ?
ਰਾਹ ਦੇ ਵਿੱਚ ਜਿਵੇਂ ਰੁਕਣਗੇ ਇੱਕ ਦੋ ਜਗ੍ਹਾ 'ਤੇ ਪੁਆਇੰਟਾਂ ਦੇ ਉੱਤੇ ਚਾਹ ਦੀ ਸੁਵਿਧਾ ਦਿੱਤੀ ਜਾਏਗੀ, ਆਉਂਦੇ ਹੋਏ ਚਾਹ ਦੀ ਸੁਵਿਧਾ ਦਿੱਤੀ ਜਾਏਗੀ। ਬਾਕੀ ਉੱਥੇ ਆਪਣਾ ਹਰ ਤਰੀਕੇ ਦੀ ਖਾਣ ਪੀਣ ਦੀ ਵਿਵਸਥਾ ਪੂਰੀ ਭਰਪੂਰ ਕੀਤੀ ਗਈ ਹੈ।
ਹੋਰ ਵੀ ਸੰਗਤ ਸਾਡੇ ਨਾਲ ਮੌਜੂਦ ਆ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਜੈ ਸ਼੍ਰੀ ਰਾਧੇ।
ਰਾਧੇ ਰਾਧੇ ਜੀ।
ਕਿਸ ਤਰ੍ਹਾਂ ਲੱਗ ਰਿਹਾ ਬਰਸਾਨੇ ਜਾ ਰਹੇ ਹੋ, ਕਦੋਂ ਦਾ ਬੁਲਾਵਾ ਸੀ?
ਬਹੁਤ ਵਧੀਆ ਲੱਗ ਰਿਹਾ, ਅਸੀਂ ਪਹਿਲੀ ਵਾਰੀ ਜਾ ਰਹੇ ਹਾਂ। ਭਾਜੀ ਸਾਨੂੰ ਬੜੀ ਵਾਰੀ ਕਹਿੰਦੇ ਹੁੰਦੇ ਚਲੋ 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 ਚਲੋ, ਹਰ ਵਾਰੀ ਪ੍ਰੋਗਰਾਮ ਬਣਾਉਂਦੇ ਬਣਾਉਂਦੇ ਰਹਿ ਜਾਂਦਾ ਸੀ, ਪਰ ਇਸ ਵਾਰੀ ਬੁਲਾ ਲਿਆ ਉਹਨਾਂ ਨੇ।
ਇਸੇ ਇਲਾਕੇ 'ਚ ਰਹਿੰਦੇ ਹੋ?
ਹਾਂਜੀ ਹਾਂਜੀ, ਇਸੇ
ਇਸ ਤਰ੍ਹਾਂ ਸੰਜੇ ਜੀ ਦਾ ਦੇਖਦੇ ਹੋ ਉਪਰਾਲੇ ਨੂੰ?
ਇਹ ਤਾਂ ਜੀ ਬਹੁਤ ਉਪਰਾਲੇ ਕਰਦੇ ਰਹਿੰਦੇ ਆ ਜੀ। ਇਹ ਸੰਗਤ ਨਾਲ ਜਿੰਨੀ ਲੈ ਕੇ ਜਾਣ ਓਨੀ ਘੱਟ ਹੈ ਇਹਨਾਂ ਲਈ। ਇਹ ਤਾਂ ਲੱਗੇ ਰਹਿੰਦੇ ਆ ਜੀ ਇਸ ਕੰਮ ਨੂੰ। ਬਹੁਤ ਵਧੀਆ ਗੱਲ ਹੈ, ਚੱਲਦੇ ਰਹਿੰਦੇ।
ਤੁਹਾਨੂੰ ਵੀ ਮੌਕਾ ਮਿਲਿਆ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਚੰਗਾ ਲੱਗ ਰਿਹਾ ਜੀ, ਸਾਰੀ ਫੈਮਿਲੀ ਜਾ ਰਹੀ ਹੈ, ਸਾਰੇ ਖੁਸ਼ ਹੈ ਜੀ।
ਅਸੀਂ ਗੱਲਬਾਤ ਕਰ ਲੈਂਦੇ। ਮੈਡਮ ਜੀ, ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਬੜੇ ਲੰਬੇ ਸਮੇਂ ਤੋਂ ਬੱਸ ਯਾਤਰਾ ਲੈ ਕੇ ਜਾ ਰਹੇ ਹੋ, ਅੱਜ ਬਰਸਾਨੇ ਜਾ ਰਹੇ ਹੋ, ਕਿੰਨੀ ਸੰਗਤ ਜਾ ਰਹੀ ਹੈ?
ਸੰਗਤ ਤਾਂ ਦੇਖੋ ਸਾਡੇ ਨਾਲ ਪੂਰੀ ਬੱਸ ਜਾ ਰਹੀ ਹੈਗੀ ਆ, ਪੂਰੀ ਬੱਸ ਹਮੇਸ਼ਾ ਹੀ ਜਾਂਦੀ ਹੈਗੀ ਆ। ਸਾਰੇ ਬਹੁਤ ਸ਼ਰਧਾ ਨਾਲ ਦਰਸ਼ਨ ਕਰਦੇ ਹੈਗੇ ਆ। ਇਹ ਤਾਂ
ਪਰਿਵਾਰ ਦੇ ਨਾਲ ਇਕੱਠੇ ਹੋ ਕੇ ਜਾ ਰਹੇ ਸਾਰੇ?
ਫੈਮਿਲੀ ਜਾਂਦੀ ਹੈ, ਸਾਰੀਆਂ ਫੈਮਿਲੀ ਹੀ ਜਾਂਦੀਆਂ ਹੈਗੀਆਂ।
ਕੀ ਕੀ ਅਰੇਂਜ ਹੈਗਾ, ਕਿਸ ਤਰ੍ਹਾਂ ਦਾ ਅਰੇਂਜ ਰੱਖਿਆ ਗਿਆ?
ਸਾਡੇ ਵੱਲੋਂ ਤਾਂ ਸਾਰਾ ਅਰੇਂਜਮੈਂਟ ਬਹੁਤ ਵਧੀਆ ਹੈਗਾ। ਹਲਵਾਈ ਅਸੀਂ ਨਾਲ ਲੈ ਕੇ ਜਾ ਰਹੇ ਹਾਂ, ਰਾਸ਼ਨ ਪਾਣੀ ਸਾਰਾ ਨਾਲ ਹੁੰਦਾ ਹੈਗਾ ਵੈ। ਅਸੀਂ ਹੋਟਲ ਬੁੱਕ ਕਰਵਾ ਰੱਖੇ ਹੁੰਦੇ, ਰੂਮ ਸਾਡੇ ਅਵੇਲੇਬਲ ਹੁੰਦੇ ਹੈਗੇ ਆ। ਬਾਕੀ ਸਾਰੀ ਸੰਗਤ ਦੇ ਸਿਰ ਤੇ ਹੈ, ਉਹੀ ਦੱਸਣ ਵਾਲੀ ਹੈਗੀ ਹੈ ਕਿ ਉਹਨਾਂ ਦਾ ਕੀ ਹੈਗਾ।
ਖਾਟੂ ਜੀ ਦੀ
ਹਾਂਜੀ।
ਗੱਲਬਾਤ ਕਿਸੇ ਮੈਡਮ ਜੀ ਕਹਿ ਰਹੇ ਕਿ ਹਲਵਾਈ ਵੀ ਨਾਲ ਜਾ ਰਹੇ ਹੈਗੇ ਆ। ਹਲਵਾਈ ਜੀ, ਕਿੰਨਾ ਪਰਿਵਾਰ ਦੇ ਨਾਲ ਜੁੜੇ, ਕਦੋਂ ਤੋਂ ਜੁੜੇ ਹੋ?
ਬਹੁਤ ਚਾਰ ਪੰਜ ਸਾਲ ਹੋ ਚੱਲੇ ਜੀ ਨੂੰ, ਦੋ ਤਿੰਨ ਵਾਰ ਪਹਿਲਾਂ ਜਾਏ ਆ, ਚੌਥੀ ਵਾਰ ਹੁਣ ਜਾ ਰਹੇ ਆ ਜੀ।
ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਅਰੇਂਜ ਹੁੰਦਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਅਰੇਂਜ ਰੱਖਿਆ ਗਿਆ ਉੱਥੇ?
ਬਹੁਤ ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਵਧੀਆ ਆ ਰਿਹਾ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਕਹਿੰਦੇ ਕਿ ਹਲਵਾਈ ਜੀ ਦੇ ਹੱਥ 'ਚ ਹੀ ਕਲਾ ਹੁੰਦੀ ਆ ਜੋ ਕਿ ਸੰਗਤ ਨੂੰ ਖੁਸ਼ ਰੱਖਣਾ।
ਹਾਂਜੀ, ਉਹ ਮਾਲਕ ਦੀ ਕਿਰਪਾ ਹੋਣੀ ਚਾਹੀਦੀ ਬਸ, ਉਹਨੇ ਕਰਨਾ ਕਰਾਉਣਾ ਹੀ ਹੈ ਜੀ, ਅਸੀਂ ਕੌਣ ਆ ਕਰਨ ਵਾਲੇ।
ਹੋਰ ਕਿਹੜੀ ਕਿਹੜੀ ਜਗ੍ਹਾ ਜਾ ਕੇ ਆਏ ਹੋ ਤੁਸੀਂ, ਸੇਵਾ ਨਿਭਾ ਕੇ ਆਏ ਹੋ?
ਔਰ ਉੱਧਰ ਜਾਈਦਾ, ਬਾਬਾ ਬਾਲਕ ਨਾਥ ਜਾਈਦਾ ਅਤੇ ਵਰਿੰਦਾਵਨ ਵੀ ਜਾਈਦਾ, ਦੋ ਦਿਨ ਵਰਿੰਦਾਵਨ ਜਾ ਆਏ ਹਾਂ।
ਹੁਣ ਫੇਰ ਵਰਿੰਦਾਵਨ ਜਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਫੇਰ ਜਾ ਰਹੇ ਵਰਿੰਦਾਵਨ ਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਨਜ਼ਾਰਾ ਆਉਂਦਾ।
ਪੂਰਾ ਪਰਿਵਾਰ ਵੀ ਜਾ ਰਿਹਾ?
ਹਾਂ, ਹਾਂਜੀ ਹਾਂਜੀ ਹਾਂਜੀ, ਪਰਿਵਾਰ ਪਰਿਵਾਰ ਹੀ ਜਾ ਰਹੇ।
ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸਿਟੀ ਯੂਥ ਕਲੱਬ ਵੱਲੋਂ, ਜਿਹੜੇ ਬੱਲੇ- ਬੜੇ ਲੰਬੇ ਸਮੇਂ ਤੋਂ ਕਹਿੰਦੇ ਕਿ ਪੱਚੀ ਸਾਲ ਤੋਂ ਉੱਪਰ ਹੋ ਚੁੱਕੇ ਮਹਾਮਾਈ ਦਾ ਜਾਗਰਣ ਕਰਾਉਂਦੇ ਇਸ ਜਗ੍ਹਾ ਦੇ ਉੱਤੇ ਤੇ ਬੱਸਾਂ ਲੈ ਕੇ ਆ ਰਿਹਾ। ਸੇਵਾਦਾਰ ਤੁਸੀਂ ਦੇਖ ਸਕਦੇ ਹੋ ਇਕੱਤਰਿਤ ਹੋ ਕੇ ਇੱਥੇ ਮਾਂ ਦੇ ਜਕਾਰਿਆਂ ਦੇ ਨਾਲ, ਖਾਟੂ ਸ਼ਾਮ ਦੇ ਜਕਾਰਿਆਂ ਦੇ ਨਾਲ ਬੱਸ ਯਾਤਰਾ ਜੋ ਰਵਾਨਾ ਕੀਤੀ ਜਾ ਰਹੀ ਆ। ਬੱਸ ਦੇ ਅੰਦਰ ਦੀ ਵੀ ਤਸਵੀਰ ਦਿਖਾਉਂਦੇ ਆ ਤੁਹਾਨੂੰ ਕਿ ਜਿੱਥੇ ਸੰਗਤ ਬੜੇ ਉਤਸ਼ਾਹ ਦੇ ਨਾਲ ਜੋ ਜਾ ਰਹੀ ਹੈਗੀ। ਅਸੀਂ ਬੱਸ ਦੇ ਅੰਦਰ ਵੀ ਲੈ ਕੇ ਤੁਹਾਨੂੰ ਚੱਲਦੇ ਹਾਂ, ਅਸੀਂ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਆਂਟੀ ਕਿਸ ਤਰ੍ਹਾਂ ਲੱਗ ਰਿਹਾ,
ਅੱਛਾ ਲੱਗਦਾ।
ਕਿੰਨੇ ਸਾਲ ਤੋਂ ਉਡੀਕ ਸੀ ਤੁਹਾਨੂੰ?
ਕਾਫੀ ਕਾਫੀ ਸਾਲ ਤੋਂ ਨਹੀਂ ਸੀ, ਪਹਿਲੀ ਵਾਰ ਚੱਲੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ, ਵਰਿੰਦਾਵਨ ਜਾ ਰਹੇ ਹੋ, ਬਰਸਾਨੇ ਉਹ ਬੁਲਾਵਾ ਆ ਗਿਆ ਤੁਹਾਨੂੰ, ਬਹੁਤ ਖੁਸ਼ੀ ਹੈ ਜੀ।
ਹਾਂਜੀ। ਹਾਂਜੀ। ਖੁਸ਼ੀ ਹੈ ਬਹੁਤ ਜ਼ਿਆਦਾ।
ਅਸੀਂ ਦੇ ਬਰਸਾਨੇ ਜਾ ਰਹੇ ਹੋ ਜੀ, ਠਾ- ਠਾਕੁਰ ਜੀ ਵੀ ਤੁਹਾਡੇ ਨਾਲ ਹੀ ਹੈ ਹਮੇਸ਼ਾ, ਤੇ ਕੀ ਕਹੋਗੇ ਜੀ ਸੰਗਤ ਨੂੰ?
ਹਾਂਜੀ ਜੀ। ਹਾਂਜੀ ਹਾਂਜੀ ਹਾਂਜੀ। ਇਸ ਬਾਰੇ ਅਸੀਂ ਕਹਾਂਗੇ, ਉੱਥੇ ਜਾ ਕੇ ਬੜਾ ਆਨੰਦ ਆਉਂਦਾ, ਠਾਕੁਰ ਜੀ ਦੀ ਅਪਾਰ ਕਿਰਪਾ ਹੁੰਦੀ ਹੈ।
ਕਿੰਨੇ ਸਾਲਾਂ ਤੋਂ ਜਾਂਦੇ ਇਸ ਪਰਿਵਾਰ ਨਾਲ?
ਮੈਂ ਦੋ ਸਾਲ ਪਹਿਲਾਂ ਵੀ ਗਈ ਸੀਗੀ।
ਵਧੀਆ ਅਰੇਂਜ ਹੁੰਦਾ ਸਰ?
ਬਹੁਤ ਅੱਛਾ ਅਰੇਂਜਮੈਂਟ ਵੀ ਬਹੁਤ ਅੱਛਾ ਹੈ, ਬਹੁਤ ਅੱਛਾ ਦਰਸ਼ਨ ਵੀ ਬਹੁਤ ਅੱਛੇ ਹੁੰਦੇ ਹੈ। ਬਾਕੀ ਠਾਕੁਰ ਜੀ ਦੀ ਹਾਂਜੀ ਹਾਂਜੀ ਹਾਂਜੀ।
ਇਸ ਵਾਰੀ ਚਾਰ ਦਿਨ ਦਾ ਟੂਰ ਹੈ ਜੀ, ਤੇ ਵਧੀਆ ਲੱਗ
ਕਿਰਪਾ ਇਹਨਾਂ ਦੀ ਕਿਰਪਾ ਹੈਗੀ ਹੈ, ਬੁਲਾਉਂਦੇ ਨੇ ਤੇ ਜਾਂਦੇ ਹਾਂ ਅਸੀਂ। ਹਾਂਜੀ।
ਦੇਖ ਸਕਦੇ ਜੀ।
ਜੈ ਸ਼੍ਰੀ ਰਾਧੇ।
ਕਿਸ ਤਰ੍ਹਾਂ ਲੱਗ ਰਿਹਾ ਅੱਜ, ਕਿੰਨੇ ਸਾਲਾਂ ਬਾਅਦ ਜਾ ਰਹੇ ਹੋ?
ਅਸੀਂ ਤਾਂ ਪਹਿਲੀ ਵਾਰ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ, ਬੁਲਾਵਾ ਆ ਗਿਆ ਤੇ ਕਿੰਨਾ ਅੱਛਾ ਲੱਗ ਰਿਹਾ ਜੀ?
ਹਾਂਜੀ। ਬਹੁਤ ਅੱਛਾ ਲੱਗ ਰਿਹਾ।
ਕਦੋਂ ਤੋਂ ਉਡੀਕ ਸੀ ਤੁਹਾਨੂੰ?
ਕਾਫੀ ਟਾਈਮ ਹੋ ਗਿਆ, ਪਹਿਲੀ ਵਾਰੀ ਜਾ ਰਹੇ ਹਾਂ।
ਲਈ ਦੇਖੋ ਹੁਣ ਸਭ
ਹਾਂਜੀ ਹਾਂਜੀ, ਇੱਕ ਦੂਜੇ ਦੇ ਸਾਥ ਨਾਲ ਹੀ ਆਏ ਹਾਂ ਅਸੀਂ।
ਹਾਂ, ਜਾਇਆ ਜਾਣਾ।
ਇੱਦਾਂ ਦਾ ਕੋਈ ਵੀ ਨਹੀਂ ਕਿਸੇ ਨੂੰ ਜਾਣਦਾ ਹੁੰਦਾ, ਸੰਗਤ ਦੇ ਉਤਸ਼ਾਹ ਨਾਲ ਹੀ ਆਏ ਹਾਂ।
ਮੈਨੂੰ ਤਾਂ ਵੀ ਬਹੁਤ ਵਿਸ਼ਵਾਸ ਹੈ ਬਿਹਾਰੀ ਜੀ 'ਤੇ। ਹਾਂ, ਮੈਂ ਤਾਂ ਕਾਫੀ ਦੇਰ ਤੋਂ ਜਾਂਦੇ ਹੁੰਦੇ।
ਕਿੰਨੇ ਸਾਲ ਹੋ ਗਏ ਆਂਟੀ ਜਾਂਦੇ?
ਹਰ ਸਾਲ ਤਾਂ ਨਹੀਂ ਜਾਂਦੇ ਵੈਸੇ, ਜਾਂਦੇ ਨੂੰ ਮੈਂ ਹੋ ਗਏ ਤੇ ਤੀਹ ਪੈਂਤੀ ਸਾਲ ਹੋ ਗਏ, ਪੈਂਤੀ ਸਾਲ।
ਕਿਉਂਕਿ ਬਹੁਤ ਕੁਝ ਜੋ ਵੀ ਪਾਇਆ ਬਿਹਾਰੀ ਜੀ ਤੋਂ ਪਾਇਆ, ਵਧੀਆ ਲੱਗ
ਬਿਹਾਰੀ ਜੀ ਤੋਂ ਪਾਏ, ਹਾਂਜੀ। ਬੱਚੇ ਬੱਚੇ ਬਿਹਾਰੀ ਜੀ ਤੋਂ ਪਾਏ।
ਅੱਛਾ ਅੱਛਾ ਲੱਗ ਰਿਹਾ।
ਹਾਂਜੀ ਹਾਂਜੀ।
ਅਰੇਂਜ ਸਾਰਾ ਵਧੀਆ ਹੁੰਦਾ ਜੀ ਕਲੱਬ ਵੱਲੋਂ?
ਹਾਂਜੀ, ਵਧੀਆ। ਨਹੀਂ, ਇੱਧਰ ਇੱਥੇ ਇੱਥੋਂ ਤਾਂ ਅਸੀਂ ਪਹਿਲੀ ਵਾਰ ਜਾ ਰਹੇ ਹਾਂ ਇੱਥੇ।
ਪਹਿਲੀ ਵਾਰੀ ਜਾ ਰਹੇ, ਉੱਦਾਂ ਜਾਂਦੇ ਰਹਿੰਦੇ।
ਹਾਂ, ਉੱਦਾਂ ਜਾਂਦੇ ਰਹਿੰਦੇ ਆ ਇੱਕ ਸੰਗਤ।
ਤੇ ਹਲਵਾਈ ਜੀ ਨਾਲ ਵੀ ਗੱਲਬਾਤ ਕੀਤੀ, ਸੰਗਤ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਬੜਾ ਉਤਸ਼ਾਹ ਮਿਲ ਰਿਹਾ ਇਸ ਪਰਿਵਾਰ ਦੇ ਨਾਲ, ਸਿਟੀਜਨ ਯੂਥ ਕਲੱਬ ਦੇ ਨਾਲ। ਬੜੇ ਉਤਸ਼ਾਹ ਦੇ ਨਾਲ, ਸੇਵਾ ਭਾਵਨਾ ਦੇ ਨਾਲ ਇਹ ਸੰਗਤ ਨੂੰ ਲੈ ਕੇ ਜਾਂਦੇ ਆ ਤੇ ਅਲੱਗ-ਅਲੱਗ ਤੀਰਥ ਸਥਾਨਾਂ ਦੇ ਉੱਤੇ ਦਰਸ਼ਨ ਦੀਦਾਰ ਕਰਵਾਉਂਦੇ ਆ ਤੇ ਪਰਿਵਾਰ ਦੀ ਤਰ੍ਹਾਂ ਹੀ ਇੱਕ ਪਰਿਵਾਰ ਨੂੰ ਹੀ ਸਮਝਦੇ ਹੈਗੇ। ਤਾਂ ਤੁਸੀਂ ਦੇਖਦੇ ਰਹੋ ਦਾ Chirag News, ਕੈਮਰਾ ਪਰਸਨ ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।